ਸੰਗਤ ਜੀ, ਅੱਜ ਦਾ ਜੋ ਆਪਣਾ ਵਿਸ਼ਾ ਹੈ ਇਹ ਬੜਾ ਹੀ ਖਾਸ ਰਹਿਣ ਵਾਲਾ ਹੈ ਜੀ। ਕਈ ਵਾਰ ਅਸੀਂ ਜਾਣੇ ਅਣਜਾਣੇ ਵਿੱਚ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਸ ਦਾ ਫਲ ਸਾਨੂੰ ਸਾਰੀ ਉਮਰ ਭੁਗਤਣਾ ਪੈਂਦਾ ਹੈ ਜੀ। ਸਮੁੱਚੀ ਸੰਗਤ ਆਪਣੇ ਘਰ ਵਿੱਚ ਜਿਹੜੇ ਕਮਰੇ ਵਿੱਚ ਜੋਤ ਲਗਾਉਂਦੀ ਹੈ ਜਾਂ ਪਾਠ ਕਰਦੀ ਹੈ ਜਾਂ ਫਿਰ ਜਿਸ ਕਮਰੇ ਵਿੱਚ ਸੰਗਤਾਂ ਨੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਰੱਖੀਆਂ ਹੋਈਆਂ ਹਨ, ਉਸ ਕਮਰੇ ਨਾਲ ਭਾਵ ਕਿ ਉਸ ਪਵਿੱਤਰ ਜਗ੍ਹਾ ਨਾਲ ਸੰਗਤਾਂ ਤੋਂ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਹਨ ਜਿਨ੍ਹਾਂ ਦੀ ਮੁਆਫੀ ਮੰਗਣਾ ਤਾਂ ਦੂਰ, ਸੰਗਤਾਂ ਨੂੰ ਉਸ ਗਲਤੀਆਂ ਬਾਰੇ ਗਿਆਨ ਵੀ ਨਹੀਂ ਹੁੰਦਾ ਜੀ। ਸੰਗਤ ਜੀ, ਅੱਜ ਆਪਾਂ ਉਹਨਾਂ ਗਲਤੀਆਂ ਬਾਰੇ ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜਾਂ ਉਹ ਚੀਜ਼ਾਂ ਬਾਰੇ ਚਰਚਾ ਕਰਾਂਗੇ ਜੋ ਤੁਸੀਂ ਆਪਣੇ ਜੋਤ ਲਗਾਉਣ ਵਾਲੇ ਕਮਰੇ ਵਿੱਚ ਰੱਖ ਦਿੰਦੇ ਹੋ ਅਤੇ ਬਾਅਦ ਵਿੱਚ ਉਸ ਪਰਮਾਤਮਾ ਤੋਂ ਤੁਹਾਨੂੰ ਬਹੁਤ ਬੁਰੀ ਸਜ਼ਾ ਮਿਲਦੀ ਹੈ ਜੀ। ਆਓ ਹੁਣ ਆਪਾਂ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਜੋਤ ਵਾਲੇ ਕਮਰੇ ਵਿੱਚ ਜਾਂ ਪਾਠ ਪੂਜਾ ਕਰਨ ਵਾਲੇ ਕਮਰੇ ਵਿੱਚ ਰੱਖਣ ਨਾਲ ਆਉਣ ਵਾਲੀ ਕਿਰਪਾ ਵੀ ਰੁਕ ਜਾਂਦੀ ਹੈ ਜੀ। ਸਭ ਤੋਂ ਪਹਿਲਾਂ ਜੁੱਤੇ ਜਾਂ ਚੱਪਲਾਂ ਨੂੰ ਉਸ ਕਮਰੇ ਵਿੱਚ ਰੱਖਣਾ। ਸੰਗਤ ਜੀ, ਜਦੋਂ ਵੀ ਅਸੀਂ ਜੁੱਤੇ ਜਾਂ ਚੱਪਲਾਂ ਨੂੰ ਪੂਜਾ ਪਾਠ ਕਰਨ ਵਾਲੇ ਕਮਰੇ ਵਿੱਚ ਰੱਖ ਦਿੰਦੇ ਹਾਂ ਤਾਂ ਇਹ ਸਾਡੇ ਪੂਜਾ ਵਾਲੇ ਕਮਰੇ ਦੀ ਸਭ ਤੋਂ ਵੱਡੀ ਅਪਵਿੱਤਰਤਾ ਮੰਨੀ ਜਾਂਦੀ ਹੈ। ਜਿੱਥੇ ਵੀ ਅਸੀਂ ਵਾਹਿਗੁਰੂ ਨੂੰ ਯਾਦ ਕਰਨ ਲਈ ਮੱਥਾ ਟੇਕਦੇ ਹਾਂ ਜਾਂ ਸੰਗਤ ਜੀ ਬਾਣੀ ਪੜ੍ਹਦੇ ਹਾਂ, ਉਸ ਸਥਾਨ ਦੇ ਨੇੜੇ ਕਦੇ ਵੀ ਚੱਪਲਾਂ ਜਾਂ ਜੁੱਤੇ ਨਹੀਂ ਹੋਣੇ ਚਾਹੀਦੇ ਜੀ। ਸੰਗਤ ਜੀ, ਕਦੇ ਵੀ ਸਾਨੂੰ ਟੁੱਟੀਆਂ ਹੋਈਆਂ ਮੂਰਤੀਆਂ, ਪਾਟੀਆਂ ਹੋਈਆਂ ਧਾਰਮਿਕ ਫੋਟੋਆਂ ਜਾਂ ਪਾਟੇ ਹੋਏ ਰੁਮਾਲੇ ਸਾਨੂੰ ਜੋਤ ਵਾਲੇ ਕਮਰੇ ਵਿੱਚ ਨਹੀਂ ਰੱਖਣੇ ਚਾਹੀਦੇ ਜੀ। ਇਸ ਨਾਲ ਵਾਹਿਗੁਰੂ ਜੀ ਹਮੇਸ਼ਾ ਸਾਡੇ ਤੋਂ ਨਾਰਾਜ਼ ਰਹਿਣਗੇ ਅਤੇ ਕਦੇ ਵੀ ਸਾਡੀ ਅਰਦਾਸ ਉਹ ਪਰਮਾਤਮਾ ਪ੍ਰਵਾਨ ਨਹੀਂ ਕਰਨਗੇ ਜੀ। ਸੰਗਤ ਜੀ, ਜੋਤ ਵਾਲੇ ਕਮਰੇ ਵਿੱਚ ਸਾਨੂੰ ਕਦੇ ਵੀ ਬੇਫਾਲਤੂ ਦਾ ਸਮਾਨ ਨਹੀਂ ਰੱਖਣਾ ਚਾਹੀਦਾ, ਭਾਵ ਕਿ ਅਜਿਹਾ ਸਮਾਨ ਜਿਸ ਉੱਪਰ ਜ਼ਿਆਦਾ ਮਿੱਟੀ ਹੋਵੇ ਅਤੇ ਉਹ ਇੱਕ ਕਬਾੜ ਦੀ ਤਰ੍ਹਾਂ ਸਾਨੂੰ ਮਹਿਸੂਸ ਹੁੰਦਾ ਹੋਵੇ, ਤਾਂ ਸਾਨੂੰ ਉਸ ਤਰ੍ਹਾਂ ਦੇ ਸਮਾਨ ਨੂੰ ਕਦੇ ਵੀ ਪੂਜਾ ਪਾਠ ਵਾਲੇ ਕਮਰੇ ਵਿੱਚ ਨਹੀਂ ਰੱਖਣਾ ਚਾਹੀਦਾ ਜੀ, ਕਿਉਂਕਿ ਸੰਗਤ ਜੀ ਕਬਾੜ ਵਾਲਾ ਸਮਾਨ ਹਮੇਸ਼ਾ ਹੀ ਨਕਾਰਾਤਮਕ ਸ਼ਕਤੀ ਨੂੰ ਆਪਣੇ ਅੰਦਰ ਧਾਰਨ ਕਰਦਾ ਹੈ ਜੀ, ਜਿਸ ਕਰਕੇ ਮੱਕੜੀਆਂ ਵੀ ਉਸ ਉੱਪਰ ਆਪਣੇ ਜਾਲੇ ਬੁਣ ਲੈਂਦੀਆਂ ਹਨ। ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਅਸੀਂ ਜੋਤ ਲਗਾਉਣ ਵਾਲੇ ਕਮਰੇ ਵਿੱਚ ਕੰਧ ਦੇ ਉੱਪਰ ਆਪਣੇ ਕੱਪੜੇ ਟੰਗ ਦਿੰਦੇ ਹਾਂ ਜਾਂ ਅਸੀਂ ਉਸ ਕਮਰੇ ਵਿੱਚ ਆਪਣੇ ਸ਼ੈਂਪੂ ਜਾਂ ਕੰਘੇ ਵਗੈਰਾ ਰੱਖ ਦਿੰਦੇ ਹਾਂ, ਜੋ ਕਿ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਸਾਨੂੰ ਆਪਣੇ ਪਰਮਾਤਮਾ ਨਾਲ ਕੋਈ ਵੀ ਮੋਹ ਪਿਆਰ ਨਹੀਂ ਹੈ ਜੀ। ਆਪਣੇ ਫਾਲਤੂ ਦੇ ਕੱਪੜੇ ਜਾਂ ਕੰਘੇ ਵਗੈਰਾ ਟੰਗਣਾ ਨਕਾਰਾਤਮਕ ਊਰਜਾ ਨੂੰ ਪਹਿਲ ਦਿੰਦਾ ਹੈ ਜੀ। ਕਈ ਵਾਰ ਸੰਗਤ ਜੀ ਦੇਖਿਆ ਗਿਆ ਹੈ ਕਿ ਸੰਗਤਾਂ ਪੂਜਾ ਪਾਠ ਵਾਲੇ ਕਮਰੇ ਵਿੱਚ ਹੀ ਝਾੜੂ ਨੂੰ ਰੱਖ ਦਿੰਦੀਆਂ ਹਨ ਸੰਗਤ ਜੀ, ਇਹ ਸਭ ਤੋਂ ਵੱਡੀ ਬੇਅਦਬੀ ਵਾਲੀ ਗੱਲ ਮੰਨੀ ਜਾਂਦੀ ਹੈ, ਕਿਉਂਕਿ ਝਾੜੂ ਹਮੇਸ਼ਾ ਗੰਦਗੀ ਨੂੰ ਸਾਫ਼ ਕਰਦਾ ਹੈ। ਪਰ ਸੰਗਤਾਂ ਕੀ ਕਰਦੀਆਂ ਹਨ, ਜੋ ਤੁਹਾਡੇ ਕਮਰੇ ਵਿੱਚ ਹੀ ਝਾੜੂ ਲਗਾ ਕੇ ਉੱਥੇ ਹੀ ਉਸ ਝਾੜੂ ਨੂੰ ਰੱਖ ਦਿੰਦੀਆਂ ਹਨ, ਜਿਸ ਕਰਕੇ ਸਾਡੇ ਪੂਰੇ ਪਰਿਵਾਰ ਉੱਪਰ ਉਸ ਦਾ ਮਾੜਾ ਪ੍ਰਭਾਵ ਪੈਂਦਾ ਹੈ ਜੀ। ਅਤੇ ਸੰਗਤ ਜੀ, ਇੱਕ ਗੱਲ ਹੋਰ ਧਿਆਨ ਵਿੱਚ ਰੱਖੋ ਕਿ ਪੂਜਾ ਪਾਠ ਵਾਲੇ ਕਮਰੇ ਦਾ ਝਾੜੂ ਤੁਸੀਂ ਹਮੇਸ਼ਾ ਹੀ ਅਲੱਗ ਤੋਂ ਖਰੀਦ ਕੇ ਲਿਆਓ ਜੀ। ਇਸੇ ਨਾਲ ਹੀ ਪਿਆਰੀ ਸਾਧ ਸੰਗਤ ਜੀ, ਜੋ ਤੁਹਾਡੇ ਕਮਰੇ ਵਿੱਚ ਯੂਜ਼ ਹੋ ਰਹੇ ਪਰਦਿਆਂ ਨੂੰ ਅਸੀਂ ਇੱਕ ਮਹੀਨੇ ਬਾਅਦ ਜ਼ਰੂਰ ਧੋਣਾ ਚਾਹੀਦਾ ਹੈ, ਕਿਉਂਕਿ ਜਿੰਨਾ ਅਸੀਂ ਆਪਣੇ ਜੋਤ ਵਾਲੇ ਕਮਰੇ ਨੂੰ ਸ਼ੁੱਧ ਰੱਖਾਂਗੇ ਅਤੇ ਉਸ ਨੂੰ ਸਾਫ਼ ਰੱਖਾਂਗੇ, ਓਨਾ ਹੀ ਸਾਡਾ ਮਨ ਜਾਂ ਧਿਆਨ ਉਸ ਕਮਰੇ ਵਿੱਚ ਲੱਗੇਗਾ ਜੀ। ਇਸ ਕਰਕੇ ਸੰਗਤ ਜੀ, ਜੋਤ ਲਗਾਉਣ ਵਾਲੇ ਕਮਰੇ ਵਿੱਚ ਇਹ ਕੁਝ ਚੀਜ਼ਾਂ ਹਨ ਜੋ ਅਸੀਂ ਕਦੇ ਵੀ ਨਹੀਂ ਰੱਖਣੀਆਂ, ਤਾਂ ਜੋ ਉਸ ਜਗ੍ਹਾ ਦੀ ਪਵਿੱਤਰਤਾ ਬਣੀ ਰਹੇ ਜੀ ਅਤੇ ਉੱਥੇ ਹਮੇਸ਼ਾ ਇੱਕ ਰੂਹਾਨੀ ਅਹਿਸਾਸ ਸਾਨੂੰ ਹੁੰਦਾ ਰਹੇ ਜੀ। ਕਿਉਂਕਿ ਜੇਕਰ ਸਾਡਾ ਮਨ ਸ਼ਾਂਤ ਹੋਵੇਗਾ, ਫਿਰ ਹੀ ਅਸੀਂ ਉਸ ਪਰਮਾਤਮਾ ਨਾਲ ਜੁੜ ਸਕਾਂਗੇ ਜੀ ਅਤੇ ਆਪਣੀ ਜ਼ਿੰਦਗੀ ਵਿੱਚ ਲਾਭ ਪ੍ਰਾਪਤ ਕਰ ਸਕਾਂਗੇ। ਇਸ ਨਾਲ ਹੀ ਸੰਗਤ ਜੀ, ਸਾਡੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰੀਆਂ ਸੰਗਤਾਂ ਦਾ ਕੋਟੀ ਕੋਟੀ ਧੰਨਵਾਦ ਜੀ।